ਸਤਿ ਸ਼੍ਰੀ ਅਕਾਲ ਜੀ, ਮੈਂ Dishugeet Abohar ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਫਰੈਂਡਸ, ਅੱਜ ਦੀ ਵੀਡੀਓ Punjabi paper-A ਜੋ ਕਿ ਕੁਆਲੀਫਾਇੰਗ ਪੇਪਰ ਹੈ ਤੇ ਪੇਪਰ ਬੀ ਦੋਨਾਂ ਲਈ ਕਾਫੀ ਹੈਲਪਫੁਲ ਰਹਿਣ ਵਾਲੀ ਹੈ। ਜੇਕਰ ਵੀਡੀਓ ਪਸੰਦ ਆਏ ਤਾਂ ਤੁਸੀਂ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲੈਣਾ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚਦਾ ਰਹੇ। ਇਹਨੂੰ ਵੀਡੀਓ ਦੇ ਐਂਡ ਤੱਕ ਬਣੇ ਰਹੀਓ। ਹਾਂਜੀ ਫਰੈਂਡਸ, ਬਿਨਾਂ ਕਿਸੇ ਦੇਰ ਤੋਂ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਅੱਜ ਦਾ ਆਪਣਾ ਟੌਪਿਕ ਹੈ ਨਾਂਵ। ਜਿਵੇਂ ਕਿ ਆਪਾਂ ਛੋਟੀਆਂ ਜਮਾਤਾਂ ਤੋਂ ਪੜ੍ਹਦੇ ਆ ਰਹੇ ਹਾਂ ਕਿ ਸ਼ਬਦ ਦੇ ਅੱਠ ਭੇਦ ਹੁੰਦੇ ਹਨ: ਨਾਂਵ, ਪੜਨਾਂਵ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ, ਵਿਸਮਿਕ। ਇਹਨਾਂ ਵਿੱਚੋਂ ਅੱਜ ਆਪਾਂ ਨਾਂਵ ਬਾਰੇ ਡਿਟੇਲ ਨਾਲ ਗੱਲ ਕਰਾਂਗੇ ਤਾਂ ਕਿ ਐਗਜ਼ਾਮ 'ਚ ਭਾਵੇਂ ਤੁਹਾਨੂੰ ਕੁਐਸਚਨ ਜਿੰਨਾ ਮਰਜ਼ੀ ਘੁਮਾ ਫਿਰਾ ਕੇ ਪੁੱਛਿਆ ਜਾਵੇ, ਤੁਸੀਂ ਉਹਨੂੰ ਆਸਾਨੀ ਨਾਲ ਅਟੈਂਪਟ ਕਰ ਸਕਦੇ ਹੋ। ਤੇ ਫਰੈਂਡ, ਕੋਸ਼ਿਸ਼ ਕੀਤੀ ਜਾਏਗੀ ਕਿ ਆਸਾਨ ਤੋਂ ਆਸਾਨ ਢੰਗ ਨਾਲ ਤੁਹਾਨੂੰ ਨਾਂਵ ਦਾ ਟੌਪਿਕ ਅੱਜ ਸਮਝਾਇਆ ਜਾ ਸਕੇ। ਹਾਂਜੀ, ਬਿਨਾਂ ਕਿਸੇ ਦੇਰ ਤੋਂ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਨਾਂਵ ਨਾਂਵ ਕੀ ਹੁੰਦਾ ਬੱਚੇ? ਕਿਸੇ ਵਿਅਕਤੀ, ਜੀਵ, ਥਾਂ, ਵਸਤੂ, ਹਾਲਤ, ਗੁਣ, ਭਾਵ, ਕੰਮ ਆਦਿ ਲਈ ਵਰਤੇ ਜਾਣ ਵਾਲੇ ਸ਼ਬਦਾਂ ਨੂੰ ਕੀ ਹੈ? ਨਾਂਵ ਕਿਹਾ ਜਾਂਦਾ ਹੈ। ਜਿਵੇਂ ਆਪਾਂ ਸਾਰੇ ਸਾਰਿਆਂ ਨੂੰ ਪਤਾ ਹੈ ਕਿ ਆਪਣੇ ਜਿਹੜੇ ਇਨਵਾਇਰਮੈਂਟ, ਆਪਣਾ ਆਲਾ ਦੁਆਲਾ, ਉਹ 'ਚ ਜਿਹੜੇ ਜੀਵ ਜੰਤੂ ਹੁੰਦੇ ਆ, ਵਸਤੂਆਂ, ਸਥਾਨ, ਭਾਵਨਾਵਾਂ ਆ, ਜੋ ਵੀ ਆਪਣੇ ਆਸੇ ਪਾਸੇ ਚਾਰੇ ਪਾਸੇ ਕੁਛ ਨਾ ਕੁਛ ਆਪਾਂ ਨੂੰ ਦਿਖਾਈ ਦੇ ਰਿਹਾ ਹੈ ਨਾ, ਉਹਨਾਂ ਨੂੰ ਕੋਈ ਨਾ ਕੋਈ ਕੀ ਨਾਮ, ਕਿਹੜਾ ਨਾਮ ਦਿੱਤਾ ਹੋਇਆ ਹੈ। ਤੇ ਤੇ ਅਰਥ ਦੇ ਆਧਾਰ ਤੇ ਕੀ ਹੈ, ਨਾਮ ਕਿੰਨੇ ਪ੍ਰਕਾਰ ਦੇ ਹੁੰਦੇ ਆ? ਪੰਜ ਪ੍ਰਕਾਰ ਦੇ, ਠੀਕ ਹੈ। ਤੇ ਆ ਪੰਜ ਪ੍ਰਕਾਰ ਕਿਹੜੇ ਨੇ? ਟ੍ਰਿਕ ਦੇ ਹਿਸਾਬ ਨਾਲ ਯਾਦ ਕਰਿਓ। ਆਮ, ਖਾਸ, ਭਾਵਵਾਚਕ ਵਸਤੂਆਂ ਦਾ ਇਕੱਠ। ਤੇ ਇੱਕ ਸੈਂਟੈਂਸ ਨੂੰ ਆਪਾਂ ਯਾਦ ਰੱਖ ਲੈਂਦੇ ਹਾਂ, ਆਮ, ਖਾਸ, ਭਾਵਵਾਚਕ ਵਸਤੂਆਂ ਦਾ ਇਕੱਠ, ਠੀਕ ਹੈ। ਦੋ ਤਿੰਨ ਵਾਰ ਰਿਪੀਟ ਕਰੋ ਤੁਸੀਂ, ਆਮ, ਖਾਸ, ਭਾਵਵਾਚਕ ਵਸਤੂਆਂ ਦਾ ਇਕੱਠ। ਤੇ ਇਹ ਤੋਂ ਕੀ ਬਣ ਜਾਏਗਾ? ਆਮ ਤੋਂ ਕੀ ਹੈ? ਆਮ ਨਾਮ। ਖਾਸ ਤੋਂ ਕੀ ਹੈ? ਖਾਸ ਨਾਮ। ਭਾਵਵਾਚਕ ਤੋਂ ਭਾਵਵਾਚਕ ਨਾਮ ਹੋ ਗਿਆ, ਵਸਤੂਆਂ ਤੋਂ ਵਸਤੂਵਾਚਕ ਤੇ ਇਕੱਠ ਤੋਂ ਇਕੱਠਵਾਚਕ ਨਾਮ। ਤੇ ਇਹਨਾਂ ਦੂਸਰੇ ਨਾਮ ਕੀ ਹੈ ਜੀ? ਆਮ ਨਾਮ ਨੂੰ ਆਪਾਂ ਕੀ ਹੈ? ਜਾਤੀਵਾਚਕ ਨਾਮ ਵੀ ਕਹਿੰਦੇ ਆ। ਖਾਸ ਨਾਮ ਕੀ ਹੈ? ਨਿੱਜਵਾਚਕ ਨਾਮ ਕਹਿੰਦੇ ਆ। ਭਾਵਵਾਚਕ ਨਾਮ ਜਿਵੇਂ ਜਿਹਦੇ 'ਚ ਆਪਣੀਆਂ ਫੀਲਿੰਗਸ ਹੋ ਗਈਆਂ ਹਨਾ, ਭਾਵਨਾਵਾਂ ਹੋ ਗਈਆਂ ਆਪਣੀਆਂ, ਭਾਵਵਾਚਕ ਨਾਮ, ਜਿਨ੍ਹਾਂ ਨੂੰ ਆਪਾਂ ਕੀ ਆ ਛੂਹ ਨਹੀਂ ਸਕਦੇ, ਠੀਕ ਹੈ, ਸਿਰਫ ਫੀਲ ਕਰ ਸਕਦੇ ਹਾਂ, ਮਹਿਸੂਸ ਕਰ ਸਕਦੇ ਹਾਂ। ਵਸਤੂਵਾਚਕ ਨਾਮ, ਵਸਤੂਆਂ ਕੀ ਹੈ? ਪਦਾਰਥ ਹੋ ਗਏ, ਪਦਾਰਥ ਤੇ ਵਸਤੂਆਂ, ਠੀਕ ਹੈ। ਵਸਤੂਵਾਚਕ ਨਾਮ ਦਾ ਦੂਸਰਾ ਨਾਮ ਕੀ ਹੈ? ਪਦਾਰਥਵਾਚਕ। ਤੇ ਇਕੱਠਵਾਚਕ ਦਾ ਨਾਮ, ਇਕੱਠਵਾਚਕ ਨਾਮ ਦਾ ਦੂਸਰਾ ਨਾਮ ਕੀ ਹੈ? ਸਮੂਹਵਾਚਕ, ਸਮੂਹ ਤੇ ਇਕੱਠ, ਹਨਾ। ਤੇ ਤੁਸੀਂ ਇਸ ਦਾ ਯਾਦ ਰੱਖਣਾ ਨਾ, ਆਮ, ਖਾਸ, ਭਾਵਵਾਚਕ ਵਸਤੂਆਂ ਦਾ ਇਕੱਠ, ਠੀਕ ਹੈ। ਜਿਵੇਂ ਆਮ ਨਾਮ, ਖਾਸ ਨਾਮ, ਭਾਵਵਾਚਕ ਨਾਮ, ਵਸਤੂਵਾਚਕ ਨਾਮ ਤੇ ਇਕੱਠਵਾਚਕ ਨਾਮ। ਅੱਗੇ ਆਪਾਂ ਇਹਨਾਂ ਬਾਰੇ ਡਿਟੇਲ ਨਾਲ ਪੜਾਂਗੇ। ਆਮ ਨਾਮ ਕੀ ਹੁੰਦਾ ਜੀ?
ਆਮ ਨਾਂਵ ਜਿਹੜੇ ਨਾਮ ਜਿਹੜੇ ਨਾਮ ਜਾਂ ਸ਼ਬਦ ਆਮ ਮਨੁੱਖਾਂ, ਵਸਤੂਆਂ, ਸਥਾਨ, ਜਾਨਵਰਾਂ ਆਦਿ ਲਈ ਵਰਤੇ ਜਾਂਦੇ ਨੇ, ਉਹ ਕੀ ਹੁੰਦੇ ਨੇ? ਆਮ ਨਾਂਵ। ਜਿਵੇਂ ਕਿ ਹੋ ਗਿਆ ਵੇਖੋ, ਜਿਵੇਂ ਹੈਗੀ ਔਰਤ, ਵਿਦਿਆਰਥੀ, ਬੱਸ, ਨਦੀ, ਜਾਨਵਰ, ਘੋੜਾ, ਕਾਰ ਆਦਿ, ਠੀਕ ਹੈ। ਔਰਤ, ਹੁਣ ਆਮ ਨਾਮ ਮਤਲਬ ਕਿ ਔਰਤ, ਔਰਤ ਕੀ ਕਿਸੇ ਵੀ ਲੇਡੀ ਵਾਸਤੇ ਆਪਾਂ ਵਰਤ ਸਕਦੇ ਹਾਂ, ਠੀਕ ਹੈ। ਵਿਦਿਆਰਥੀ, ਬੱਸ ਆ ਕਿਸੇ ਜਾਤੀ ਨੂੰ ਵੀ ਰਿਪਰੈਜ਼ੈਂਟ ਕਰਦੇ ਆ। ਜੇ ਇਸ ਨੂੰ ਆਮ ਨਾਮ ਦਾ ਦੂਸਰਾ ਨਾਮ ਕੀ ਹੈ? ਜਾਤੀਵਾਚਕ। ਆ ਪੂਰੀ ਕੀ ਸ਼੍ਰੇਣੀ ਨੂੰ ਵੀ ਰਿਪਰੈਜ਼ੈਂਟ ਕਰਦੇ ਆ, ਠੀਕ ਹੈ। ਤੋ ਆਮ ਨਾਮ 'ਚ ਹੁਣ ਦੇਖੋ, ਜਿਵੇਂ ਇੱਥੇ ਲਿਖਿਆ ਹੈ ਨਦੀ, ਸਿੰਪਲ ਹੈ ਨਦੀ, ਹੁਣ ਆਪਾਂ ਨੂੰ ਪਤਾ ਨਹੀਂ ਕਿਹੜੀ ਨਦੀ ਹੈ, ਠੀਕ ਹੈ, ਆਮ ਨਾਮ ਹੈ, ਠੀਕ ਹੈ। ਜਾਨਵਰ, ਕਿਹੜਾ ਜਾਨਵਰ ਪਤਾ ਨਹੀਂ ਆਪਾਂ ਨੂੰ, ਕਿਉਂਕਿ ਜਾਨਵਰ ਤਾਂ ਸਾਰੇ ਹੋ ਸਕਦੇ, ਕੁੱਤਾ, ਬਿੱਲੀ, ਸ਼ੇਰ, ਹਾਥੀ ਹੈ ਨਾ, ਸਾਰੇ ਜਾਨਵਰ ਹੈ, ਤਾਂ ਕੀ ਆਮ ਨਾਮ 'ਚ ਆਉਂਦੀ ਹੈ, ਠੀਕ ਹੈ। ਇਹ 'ਚ ਮਤਲਬ ਜਾਨਵਰਾਂ ਦੀਆਂ ਸਾਰੀਆਂ ਜਾਤੀਆਂ ਆ ਜਾਣਗੀਆਂ, ਇਹ 'ਚ ਕੋਈ ਖਾਸ ਨਹੀਂ ਹੈ, ਠੀਕ ਹੈ, ਆਮ ਨਾਮ। ਤੇ ਹੁਣ ਦੇਖੋ, ਫੋਰ ਐਗਜ਼ਾਮਪਲ ਦੇਖੋ, ਕਿਸਾਨ ਹਲ ਵਾਹ ਰਿਹਾ। ਹੁਣ ਕਿਸਾਨ ਆਪਾਂ ਨੂੰ ਪਤਾ ਨਹੀਂ ਕਿਹੜਾ ਕਿਸਾਨ ਹੈ ਨਾ, ਕੋਈ ਵੀ ਕਿਸਾਨ ਹੋ ਸਕਦਾ, ਕੀ ਹੈ? ਆਮ ਨਾਮ, ਠੀਕ ਹੈ। ਕਾਲਜ, ਹੁਣ ਕਿਸਾਨ ਦੀ ਜਗ੍ਹਾ ਜੇ ਹੁੰਦਾ ਮੋਹਨ ਹਲ ਵਾਹ ਰਿਹਾ, ਤੇ ਮੋਹਨ ਕੀ ਹੈ? ਕਿਸੇ ਖਾਸ ਬੰਦੇ ਦਾ ਨਾਮ ਹੈ ਨਾ, ਕਿਸੇ ਕਿਸੇ ਦਾ ਨਾਮ ਹੈ ਮੋਹਨ, ਤੇ ਉਹ ਕੀ ਹੈ? ਖਾਸ 'ਚ ਆ ਜਾਏਗਾ, ਠੀਕ ਹੈ। ਹੁਣ ਦੇਖੋ ਦੂਸਰੀ ਐਗਜ਼ਾਮਪਲ, ਕਾਲਜ ਵਿੱਚ ਪ੍ਰੋਗਰਾਮ ਸੀ। ਹੁਣ ਕਾਲਜ, ਹੁਣ ਪਤਾ ਨਹੀਂ ਕਿਹੜਾ ਕਾਲਜ ਆ, ਡੀਏਵੀ ਕਾਲਜ ਆ, ਖਾਲਸਾ ਕਾਲਜ ਆ, ਰਜਿੰਦਰਾ ਕਾਲਜ ਆ, ਹੈ ਨਾ, ਕਿਹੜਾ ਕਾਲਜ ਆ ਕੋਈ ਪਤਾ ਨਹੀਂ ਆਪਾਂ ਨੂੰ, ਭਾਗ ਸਿੰਘ ਕਾਲਜ ਹੈ। ਹੁਣ ਕਿਹੜਾ ਕਾਲਜ ਦਾ ਮੈਂਸ਼ਨ ਨਹੀਂ ਕੀਤਾ ਹੈ, ਤਾਂ ਕਾਲਜ ਕੀ ਹੈ? ਆਮ ਨਾਮ। ਜਿੱਥੇ ਖਾਸ ਮਤਲਬ ਕਾਲਜ ਦਾ ਨਾਮ ਦਿੱਤਾ ਹੁੰਦਾ ਹੈ ਨਾ, ਵੀ ਰਜਿੰਦਰਾ ਕਾਲਜ 'ਚ ਪ੍ਰੋਗਰਾਮ ਹੈ, ਭਾਗ ਸਿੰਘ ਕਾਲਜ 'ਚ ਪ੍ਰੋਗਰਾਮ ਹੈ, ਹੈ ਨਾ, ਤਾਂ ਫਿਰ ਕੀ ਹੈ? ਖਾਸ ਨਾਮ ਹੋ ਜਾਣਾ ਸੀ ਉਹ, ਠੀਕ ਹੈ। ਨੈਕਸਟ ਹੈ ਜੀ ਖਾਸ ਨਾਮ। ਖਾਸ ਨਾਮ ਜੋ ਕਿਸੇ ਖਾਸ ਮਨੁੱਖ, ਜਾਨਵਰ, ਸਥਾਨ ਆਦਿ ਲਈ ਕੀ ਵਰਤੇ ਜਾਂਦੇ ਆ, ਉਹਨਾਂ ਨੂੰ ਕੀ ਕਹਿੰਦੇ ਆ? ਖਾਸ ਨਾਮ। ਜਿਵੇਂ ਪਟਿਆਲਾ, ਦੀਪਕ, ਸੌਰਵ, ਆਹ ਕੀ ਹੈ ਨਾਮ ਜਿਹੜੇ ਖਾਸ ਨਾਮ ਹੈਗੇ, ਠੀਕ ਹੈ। ਜਿਵੇਂ ਜਲੰਧਰ ਹੋ ਗਿਆ ਤੇ ਕਿਸੇ ਬੰਦੇ ਦਾ ਨਾਮ ਹੋ ਗਿਆ, ਜਿਵੇਂ ਮੋਹਨ ਹੋ ਗਿਆ, ਹੈ ਨਾ, ਆਹ ਸਾਰੇ ਕੀ ਹੈ? ਖਾਸ ਨਾਮ। ਤੇ ਕੋਹੀਨੂਰ, ਨੈਕਸਟ ਆਪਣੇ ਐਗਜ਼ਾਮਪਲ 'ਚ ਦੇਖੋ, ਕੋਹੀਨੂਰ ਕੀਮਤੀ ਹੀਰਾ ਹੈ। ਹੁਣ ਹੀਰੇ ਦਾ ਨਾਮ ਦਿੱਤਾ ਹੋਇਆ ਖਾਸ, ਠੀਕ ਹੈ, ਵੀ ਕਿਹੜਾ ਹੀਰਾ? ਕੋਹੀਨੂਰ ਹੀਰਾ। ਜੇ ਸਿੱਧਾ ਦਿੱਤਾ ਹੁੰਦਾ ਹੀਰਾ ਕੀਮਤੀ ਵਸਤੂ ਹੈ ਜਾਂ ਕੁਛ ਵੀ, ਹੈ ਨਾ, ਤਾਂ ਆਪਾਂ ਨੂੰ ਪਤਾ ਨਹੀਂ ਕਿਹੜਾ ਹੀਰਾ, ਹੁਣ ਹੀਰੇ ਤਾਂ ਵਾਧੂ ਹੋ ਸਕਦੇ ਆ, ਤੇ ਉਹ ਕੀ ਆਮ ਨਾਮ 'ਚ ਆ ਜਾਣਾ ਸੀ ਹੀਰਾ। ਹੁਣ ਦਿੱਤਾ ਹੋਇਆ ਕੋਹੀਨੂਰ ਹੀਰਾ, ਤੇ ਕੋਹੀਨੂਰ ਕੀ ਖਾਸ ਨਾਮ ਹੈ। ਇਸੇ ਤਰ੍ਹਾਂ ਬਠਿੰਡਾ ਝੀਲਾਂ ਦਾ ਸ਼ਹਿਰ ਹੈ। ਹੁਣ ਬਠਿੰਡਾ ਕੀ ਹੈ? ਖਾਸ ਹੈ, ਠੀਕ ਹੈ। ਹੁਣ ਸ਼ਹਿਰ ਦਾ ਨਾਮ ਮੈਂਸ਼ਨ ਕਰਤਾ ਤਾਂ ਬਠਿੰਡਾ ਖਾਸ ਨਾਮ ਹੈ, ਠੀਕ ਹੈ। ਤੇ ਇੱਕ ਬੱਚੇ ਹੋਰ ਯਾਦ ਰੱਖਣਾ, ਇਸ ਸ਼੍ਰੇਣੀ ਵਿਚਲੇ ਨਾਵਾਂ ਦਾ ਬਹੁਵਚਨ ਨਹੀਂ ਬਣਦਾ। ਹੁਣ ਦੇਖੋ, ਸੌਰਵ ਹੈ, ਹੁਣ ਸੌਰਵ ਦਾ ਬਹੁਵਚਨ ਥੋੜ੍ਹੇ ਨਾ ਬਣੇਗਾ ਸੌਰਵਾਂ, ਐਂ ਥੋੜ੍ਹੇ ਨਾ ਕਹਾਂਗੇ ਆਪਾਂ। ਜੇ ਕਿਸੇ ਦਾ ਨਾਮ ਹੈ ਦੀਪਕ, ਤਾਂ ਉਹਨੂੰ ਦੀਪਕਾਂ ਥੋੜ੍ਹੇ ਨਾ ਕਹਾਂਗੇ, ਠੀਕ ਹੈ। ਤੇ ਕੋਹੀਨੂਰ, ਹੁਣ ਕੋਹੀਨੂਰ ਨੂੰ ਕੋਹੀਨੂਰਾਂ ਥੋੜ੍ਹੀ ਕਹਾਂਗੇ। ਅੰਮ੍ਰਿਤਸਰ ਖਾਸ ਨਾਮ ਆ, ਅੰਮ੍ਰਿਤਸਰਾਂ ਨਹੀਂ ਬੋਲ ਸਕਦੇ ਆਪਾਂ ਉਹਨੂੰ, ਠੀਕ ਹੈ। ਜਲੰਧਰ, ਜਲੰਧਰਾਂ ਨਹੀਂ ਬੋਲ ਸਕਦੇ। ਇੱਦਾਂ ਇਹਨਾਂ ਦੇ ਕੀ ਆ, ਆਮ ਜਿਹੜੇ ਖਾਸ ਨਾਮ ਹੁੰਦੇ ਉਹਨਾਂ ਦੇ ਕੀ ਇੱਕ ਵਚਨ ਰਹਿੰਦੇ, ਬਹੁਵਚਨ ਨਹੀਂ ਬਣਦਾ। ਤੇ ਉੱਤੇ ਦੇਖੋ ਜਿਹੜੇ ਆਮ ਨਾਮ ਹੈ, ਜਿਵੇਂ ਔਰਤ, ਔਰਤਾਂ, ਵਿਦਿਆਰਥੀ, ਵਿਦਿਆਰਥੀਆਂ, ਬੱਸ, ਬੱਸਾਂ, ਨਦੀ, ਨਦੀਆਂ। ਤੇ ਇੱਕ ਬੱਚੇ ਉਹ ਦੇਖੋ ਨਦੀ, ਨਦੀ ਇੱਥੇ ਤਾਂ ਆਮ ਨਾਮ ਹੈ, ਜੇ ਦਿੱਤਾ ਹੋਵੇ ਗੰਗਾ ਨਦੀ ਹੈ ਨਾ, ਤੇ ਉਹ ਕੀ ਬਣ ਜਾਏਗਾ? ਖਾਸ ਨਾਮ ਬਣ ਜਾਏਗਾ। ਇੱਥੇ ਨਦੀ ਕੀ ਹੈ? ਆਮ ਹੈ। ਗੰਗਾ ਨਦੀ, ਯਮੁਨਾ ਨਦੀ, ਸਰਸਵਤੀ ਹੈ ਨਾ, ਕੁਛ ਵੀ ਦੇ ਤੇ ਸਤਲੁਜ ਜਾਂ ਹੈ ਨਾ, ਤੇ ਉਹ ਕੀ ਬਣ ਜਾਣਗੇ? ਉਹ ਹੋ ਜਾਣਗੇ ਖਾਸ, ਠੀਕ ਹੈ। ਤੇ ਇਹਨਾਂ ਦੇ ਤਾਂ ਆਮ ਨਾਮ ਦੇ ਕੀ ਹੈ? ਬਹੁਵਚਨ ਬਣਦੇ ਹੈ, ਤੇ ਜਿਹੜੇ ਖਾਸ ਨਾਮ ਹੁੰਦੇ ਉਹਨਾਂ ਦੇ ਬਹੁਵਚਨ ਕੀ ਹੈ? ਨਹੀਂ ਬਣਦੇ। ਨੈਕਸਟ ਹੈ ਜੀ ਭਾਵਵਾਚਕ ਨਾਮ। ਭਾਵਵਾਚਕ ਨਾਮ ਤੋਂ ਹੀ ਆਪਾਂ ਨੂੰ ਪਤਾ ਲੱਗਦਾ ਹੈ, ਉਹ ਸੌਰੀ ਵਸਤੂਵਾਚਕ ਨਾਮ। ਵਸਤੂਵਾਚਕ ਨਾਮ ਜੋ ਸ਼ਬਦ ਤੋਲੀਆਂ ਜਾਂ ਮਿਣੀਆਂ ਜਾ ਸਕਣ ਵਾਲੀਆਂ ਵਸਤੂਆਂ ਲਈ ਵਰਤੇ ਜਾਂਦੇ ਹਨ। ਹੁਣ ਵਸਤੂਵਾਚਕ ਨਾਮ ਤੋਂ ਹੀ ਪਤਾ ਲੱਗ ਰਿਹਾ ਵੀ ਕਿਸੇ ਵਸਤੂਆਂ ਵਾਸਤੇ ਹੈ, ਠੀਕ ਹੈ। ਜਿਵੇਂ ਰੇਤ, ਪੱਥਰ, ਗੁੜ, ਸ਼ੱਕਰ, ਪਾਣੀ, ਤੇਲ, ਸੋਨਾ, ਕਣਕ ਆ ਕਿਆ ਹਾਂ ਮਿਣੇ ਜਾਂ ਤੋਲੇ ਜਾ ਸਕਦੇ ਆ, ਠੀਕ ਹੈ। ਜੇ ਸੋਨਾ ਬਹੁਤ ਕੀਮਤੀ ਧਾਤੂ ਹੈ, ਹੁਣ ਸੋਨਾ ਕੀ ਹੈ? ਵਸਤੂਵਾਚਕ ਹੈ, ਠੀਕ ਹੈ, ਵਸਤੂ ਹੈ ਸੋਨਾ। ਤੇ ਘਿਓ, ਤੇਲ ਕਾਫੀ ਮਹਿੰਗਾ ਹੋ ਗਿਆ ਹੈ। ਘਿਓ ਤੇ ਤੇਲ ਕੀ ਆ? ਆ ਵੀ ਵਸਤੂਆਂ ਨੇ, ਮਿਣੀਆਂ ਤੋਲੀਆਂ ਜਾ ਸਕਦੀਆਂ ਨੇ, ਹਨਾ। ਤੋ ਵਸਤੂਵਾਚਕ ਨਾਮ ਤਾਂ ਆਸਾਨ ਹੀ ਹੈ ਜੀ, ਤੁਸੀਂ ਕਰ ਲਓਗੇ। ਨੈਕਸਟ ਹੈ ਜੀ ਇਕੱਠਵਾਚਕ। ਇਕੱਠਵਾਚਕ ਜੋ ਸ਼ਬਦ ਵਸਤੂਆਂ ਜਾਂ ਜੀਵਾਂ ਦੇ ਸਮੂਹ ਜਾਂ ਇਕੱਠ ਲਈ ਵਰਤੇ ਜਾਣ। ਹੁਣ ਇਕੱਠਵਾਚਕ ਨਾਮ ਤੋਂ ਹੀ ਆਪਾਂ ਨੂੰ ਪਤਾ ਲੱਗ ਰਿਹਾ ਕਿ ਸਮੂਹ ਜਾਂ ਇਕੱਠ ਦੀ ਗੱਲ ਹੋ ਰਹੀ ਹੈ, ਠੀਕ ਹੈ। ਹੁਣ ਜਿਹੜੇ ਸ਼ਬਦ ਹੈ ਵਸਤੂਆਂ ਜਾਂ ਫਿਰ ਜੀਵਾਂ ਦੇ ਕੀ ਹੈ ਸਮੂਹ ਵਾਸਤੇ ਜਿਹੜੇ ਯੂਜ਼ ਹੁੰਦੇ ਆ ਨਾ ਜੋ ਵਰਡਸ, ਉਹਨਾਂ ਨੂੰ ਆਪਾਂ ਕਹਿੰਦੇ ਆ ਇਕੱਠਵਾਚਕ ਸ਼ਬਦ, ਠੀਕ ਹੈ, ਸੋਰੀ ਇਕੱਠਵਾਚਕ ਨਾਮ। ਹੁਣ ਦੇਖੋ ਫੌਜ, ਹੁਣ ਇਕੱਲੇ ਬੰਦੇ ਵਾਸਤੇ ਫੌਜ ਯੂਜ਼ ਨਹੀਂ ਕਰ ਸਕਦੇ, ਠੀਕ ਹੈ। ਫੌਜ ਕੀ ਹੈ? ਫੌਜ ਤੋਂ ਆਪਾਂ ਨੂੰ ਮਤਲਬ ਦਿਮਾਗ 'ਚ ਸ਼ੇਪ ਹੀ ਬਣੀ ਜਾਂਦੀ ਹੈ, ਫੌਜ, ਫੌਜ 'ਚ ਬਹੁਤ ਸਾਰੇ ਜਣੇ ਹੁੰਦੇ ਹਨਾ। ਫੌਜ, ਸ਼੍ਰੇਣੀ, ਟੀਮ, ਟੀਮ ਹੁਣ ਇੱਕ ਬੰਦੇ ਇੱਕ ਬੰਦੇ ਵਾਸਤੇ ਆਪਾਂ ਟੀਮ ਯੂਜ਼ ਨਹੀਂ ਕਰ ਸਕਦੇ, ਠੀਕ ਹੈ। ਟੀਮ, ਟੀਮ 'ਚ ਕੁਛ ਜਣੇ ਹੋਣਗੇ, ਠੀਕ ਹੈ, ਇਕੱਠ ਹੋਏਗਾ। ਟੋਲੀ, ਇੱਦਾਂ ਹੀ ਜੱਥਾ, ਜੰਝ। ਹੁਣ ਇੱਕ ਇਕੱਲਾ ਦੁੱਲਾ, ਹੁਣ ਇਕੱਲੇ ਦੁੱਲੇ ਨੂੰ ਆਪਾਂ ਐਂ ਥੋੜ੍ਹੀ ਨਾ ਕਹਿ ਸਕਦੇ ਹਾਂ ਜੰਝ ਹੈ ਨਾ। ਤੇ ਜੰਝ 'ਚ ਕੀ ਆ? ਸਮੂਹ ਹੋਏਗਾ ਨਾ, ਬਹੁਤ ਸਾਰੇ ਜਣੇ ਹੋਣਗੇ, ਇਕੱਠੇ ਹੋਣਗੇ ਜਣੇ, ਬਹੁਤ ਸਾਰੇ ਇਕੱਠ ਤਾਂ ਹੋਏਗਾ ਜੰਝ 'ਚ, ਠੀਕ ਹੈ, ਇੱਕ ਤੋਂ ਵੱਧ ਜਣੇ ਹੋਣਗੇ। ਤੇ ਜੰਝ ਕੀ ਹੈ? ਸਮੂਹਵਾਚਕ, ਸਮੂਹਵਾਚਕ ਜਾਂ ਇਕੱਠਵਾਚਕ, ਠੀਕ ਹੈ। ਇੱਜੜ, ਵੱਗ, ਗੁੱਟ ਆਦਿ, ਠੀਕ ਹੈ। ਉਦਾਹਰਨ ਕੀ ਹੈ ਦੇਖ ਲਓ ਅੱਗੇ, ਮੋਹਨ ਦਸਵੀਂ ਸ਼੍ਰੇਣੀ 'ਚ ਪੜ੍ਹਦਾ ਹੈ। ਹੁਣ ਸ਼੍ਰੇਣੀ ਕੀ ਹੈ? ਇਕੱਠਵਾਚਕ ਨਾਮ ਜਾਂ ਸਮੂਹਵਾਚਕ। ਬੱਚੇ ਟੋਲੀ ਬਣਾ ਕੇ ਖੇਡ ਰਹੇ ਹਨ, ਤੇ ਟੋਲੀ ਕੀ ਹੈ? ਇਕੱਠਵਾਚਕ ਨਾਮ। ਨੈਕਸਟ ਜੀ ਭਾਵਵਾਚਕ ਨਾਮ। ਹੁਣ ਸ਼ਬਦ ਤੋਂ ਹੀ ਪਤਾ ਲੱਗ ਰਿਹਾ ਹੈ ਭਾਵਵਾਚਕ।
ਜੋ ਸ਼ਬਦ ਕਿਸੇ ਗੁਣ, ਹਾਲਤ, ਭਾਵ ਆਦਿ ਨੂੰ ਆਦਿ ਲਈ ਕੀ ਵਰਤੇ ਜਾਂਦੇ ਨੇ, ਉਹ ਕੀ ਹੁੰਦੇ ਨੇ? ਭਾਵਵਾਚਕ ਨਾਂਵ। ਜਿਨ੍ਹਾਂ ਨੂੰ ਛੋਹਿਆ ਨਹੀਂ ਜਾ ਸਕਦਾ ਬਲਕਿ ਕੇਵਲ ਮਹਿਸੂਸ ਕੀਤਾ ਜਾ ਸਕਦਾ ਹੈ, ਉਹਨਾਂ ਨੂੰ ਭਾਵਵਾਚਕ ਨਾਂਵ ਕਹਿੰਦੇ ਹਨ। ਜਿਵੇਂ ਹੋ ਗਿਆ ਖੁਸ਼ੀ, ਗਮੀ, ਪਿਆਰ, ਕੁੜੱਤਣ, ਅਮੀਰੀ, ਝੂਠ, ਚਿੰਤਾ, ਇਮਾਨਦਾਰੀ, ਗਰੀਬੀ, ਗੁਲਾਮੀ, ਬਚਪਨ, ਦੁੱਖ ਆ, ਠੀਕ ਹੈ। ਐਗਜ਼ਾਮਪਲ, ਉਹ ਹਮੇਸ਼ਾ ਸੱਚ ਬੋਲਦਾ ਹੈ। ਸੱਚ ਕੀ ਆ? ਭਾਵਵਾਚਕ, ਭਾਵ ਹੈ, ਫੀਲਿੰਗ। ਗਰੀਬੀ ਤੇ ਬੇਰੁਜ਼ਗਾਰੀ ਦੇਸ਼ ਲਈ ਚਿੰਤਾ ਦਾ ਵਿਸ਼ਾ। ਇੱਥੇ ਕਿ ਗਰੀਬੀ, ਬੇਰੁਜ਼ਗਾਰੀ ਤੇ ਚਿੰਤਾ ਤਿੰਨੋਂ ਕੀ ਆ? ਭਾਵਵਾਚਕ ਨਾਂਵ ਹੈ। ਭਾਵਵਾਚਕ ਹੁੰਦੇ ਆ ਨਾ ਜਿਨ੍ਹਾਂ ਨੂੰ ਆਪਾਂ ਮਹਿਸੂਸ ਤਾਂ ਕਰ ਸਕਦੇ ਹਾਂ ਪਰ ਛੂ ਨਹੀਂ ਸਕਦੇ, ਫੀਲਿੰਗਸ ਹੁੰਦੀਆਂ। ਭਾਵਵਾਚਕ ਆਪਣੇ ਨਾਮ ਤੋਂ ਹੀ ਪਤਾ ਲੱਗ ਰਿਹਾ ਭਾਵਵਾਚਕ, ਠੀਕ ਹੈ। ਤੇ ਇਕੱਠਵਾਚਕ ਹੀ ਦੇਖ ਲਓ, ਇਕੱਠਵਾਚਕ ਦਾ ਦੂਸਰਾ ਨਾਮ ਕੀ ਹੈ? ਸਮੂਹਵਾਚਕ। ਵਸਤੂਵਾਚਕ ਦਾ ਦੂਸਰਾ ਨਾਮ ਕੀ ਹੈ? ਪਦਾਰਥਵਾਚਕ, ਠੀਕ ਹੈ। ਖਾਸ ਨਾਮ ਦਾ ਦੂਸਰਾ ਨਾਮ ਕੀ ਹੈ? ਨਿੱਜਵਾਚਕ। ਤੇ ਆਮ ਨਾਮ ਦਾ ਦੂਸਰਾ ਨਾਮ ਕੀ ਹੈ? ਜਾਤੀਵਾਚਕ। ਇੱਥੇ ਤੁਸੀਂ ਇੱਕ ਵਾਰ ਐਗਜ਼ਾਮ ਉਹ ਆਪਣੇ ਟ੍ਰਿਕ ਫਿਰ ਯਾਦ ਕਰ ਲੈਣਾ। ਆਮ, ਖਾਸ, ਭਾਵਵਾਚਕ ਵਸਤੂਆਂ ਦਾ ਇਕੱਠ, ਠੀਕ ਹੈ। ਆਮ, ਖਾਸ, ਭਾਵਵਾਚਕ ਵਸਤੂਆਂ ਦਾ ਇਕੱਠ। ਆਮ ਤੋਂ ਆਮ ਨਾਮ, ਆਮ ਨਾਮ ਨੂੰ ਕੀ ਕਹਿੰਦੇ ਆ? ਜਾਤੀਵਾਚਕ ਨਾਮ। ਖਾਸ ਨੂੰ ਨਿੱਜਵਾਚਕ। ਭਾਵਵਾਚਕ ਦਾ ਕੀ? ਭਾਵਵਾਚਕ ਹੀ ਹੋਏ ਵਸਤੂਆਂ ਦਾ ਵਸਤੂਵਾਚਕ, ਉਸ ਨੂੰ ਕਹਿੰਦੇ ਆ ਪਦਾਰਥਵਾਚਕ ਵੀ ਕਹਿੰਦੇ ਦੂਸਰਾ ਨਾਮ। ਇਕੱਠ ਨੂੰ ਇਕੱਠਵਾਚਕ ਨਾਮ ਜਾਂ ਸਮੂਹਵਾਚਕ ਨਾਮ। ਜੇ ਤੁਸੀਂ ਇਹਨਾਂ ਦੂਸਰੇ ਨਾਮ ਜ਼ਰੂਰ ਯਾਦ ਰੱਖਣੇ। ਕਈ ਵਾਰੀ ਉੱਤੇ ਵਸਤੂਵਾਚਕ ਨਾਮ ਨਹੀਂ ਦਿੱਤਾ ਹੋਏਗਾ, ਪਦਾਰਥਵਾਚਕ ਦਿੱਤਾ ਹੋਏਗਾ, ਇਕੱਠਵਾਚਕ ਦੀ ਥਾਂ ਸਮੂਹਵਾਚਕ ਦਿੱਤਾ ਹੋਏਗਾ, ਠੀਕ ਹੈ। ਖਾਸ ਦੀ ਥਾਂ ਨਿੱਜਵਾਚਕ ਦੀ ਆਪਸ਼ਨ ਹੋਏਗੀ, ਖਾਸ ਨਾਂ ਨਹੀਂ ਮੈਂਸ਼ਨ ਕੀਤਾ ਹੋਏਗਾ, ਨਿੱਜਵਾਚਕ ਲਿਖਿਆ ਹੋਏਗਾ ਉੱਥੇ। ਆਮ ਨਾਮ ਦੀ ਥਾਂ ਜਾਤੀਵਾਚਕ ਵੀ ਲਿਖਿਆ ਆ ਸਕਦਾ। ਤੋ ਤੁਸੀਂ ਸਾਰੇ ਕੀ ਹੈ ਦੂਸਰੇ ਨਾਮ ਇਹਨਾਂ ਦੇ ਨਾਲ ਨਾਲ ਯਾਦ ਰੱਖਣੇ, ਠੀਕ ਹੈ। I hope ਅੱਜ ਦੀ ਵੀਡੀਓ ਤੁਹਾਡੇ ਵਾਸਤੇ ਕਾਫੀ ਹੈਲਪਫੁਲ ਰਹੇਗੀ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਸ ਚੈਨਲ ਸਬਸਕ੍ਰਾਈਬ ਕਰ ਲਓ ਤੇ video like share and video like and share ਜ਼ਰੂਰ ਕਰ ਦਿਓ। ਮਿਲਦੇ ਹਾਂ ਨੈਕਸਟ ਵੀਡੀਓ 'ਚ।